ਸਾਡਾ ਨਾਮ ਮੱਖਣ ਸਿੰਘ, ਪਿੰਡ ਵੜੈਚ ਜੀ, ਜ਼ਿਲ੍ਹਾ ਗੁਰਦਾਸਪੁਰ, ਡਾਕਖਾਨਾ ਨੈਣਕੋਟ।
ਕੀ ਘਟਨਾ ਹੋਈ ਭਾਜੀ?
ਘਟਨਾ ਵੇਖੋ ਜਨਾਬ, ਅਸੀਂ ਆਪਣੀ ਗੁੱਡੀ ਵਿਆਹੀ ਸੀ ਪਿੰਡ ਜੇਠੂਵਾਲ, ਅੰਮ੍ਰਿਤਸਰ ਜ਼ਿਲ੍ਹੇ 'ਚ।
ਜੀ।
ਤੇ ਇਹ ਆਸਟ੍ਰੇਲੀਆ ਰਹਿੰਦੇ ਸੀ।
ਜੀ।
ਇਹਨਾਂ ਚੰਗਾ ਸਫ਼ਰ ਲੰਘਿਆ, 7 ਸਾਲ ਹੋ ਗਏ ਜੇ ਆਪਣੇ ਵਿਆਹ ਹੋਏ ਨੂੰ।
ਜੀ।
ਪਹਿਲਾਂ ਠੀਕ ਠਾਕ, ਕੋਈ ਗੱਲਬਾਤ ਨਹੀਂ ਹੋਈ।
ਜੀ।
ਤੇ ਹੁਣ ਥੋੜ੍ਹਾ ਚਿਰ ਨਾਲ ਕੋਈ ਰਗੜਾ ਝਗੜਾ ਚੱਲਦਾ ਰਿਹਾ।
ਜੀ।
ਤੇ ਇਹ ਸਾਰਾ ਪਰਿਵਾਰ, ਮਾਂ, ਪਿਓ ਮੁੰਡੇ ਦਾ, ਜਵਾਈ ਸਾਡੇ ਦਾ ਤੇ ਮਾਸੀ ਇੱਕ, ਇਹ ਬਾਹਰੋਂ ਆਸਟ੍ਰੇਲੀਆ 'ਚੋਂ ਆਏ ਆ ਜੀ।
ਜੀ। ਜੀ।
ਆਏ ਆ ਤੇ ਇਹਨਾਂ ਆਪਣੇ ਸਾਡੇ ਦੋਹਤੇ ਸਾਹਿਬ ਦਾ ਧੀਮਾਨ ਕੀਤਾ, ਅਖੰਡ ਪਾਠ ਆਪਣਾ ਕਰਾ ਕੇ ਤੇ ਧੀਮਾਨ ਕੀਤਾ। ਤੇ ਅਸੀਂ ਸਭ ਗਏ ਆ, ਮੁੰਡੇ ਆਪਣੇ ਕੱਪੜੇ ਲੈ ਕੇ, ਮੁੰਡੇ ਆਪਣੇ ਨੂੰ, ਦੋਹਤੇ ਨੂੰ ਅਸੀਂ ਕੜਾ ਇੱਕ ਪਾਇਆ ਜੀ। ਤੇ ਖਰਚ ਖਰਾਬਾ ਕੀਤਾ, ਚਲੋ ਖੁਸ਼ੀ ਵਿੱਚ ਆਣ ਕੇ। ਤੇ ਮਗਰੋਂ ਇਹ ਆਣ ਕੇ ਆਪਣੇ ਇਹ ਬਾਹਰ ਚਲੇ ਗਏ ਆ ਇਹ।
ਜੀ।
ਬਾਹਰ ਚਲੇ ਗਏ ਤੇ ਥੋੜ੍ਹੇ ਦਿਨਾਂ ਬਾਅਦ ਫੇਰ ਆਇਆ ਇਹ ਪ੍ਰਾਹੁਣਾ ਸਾਡਾ ਜਵਾਈ।
ਜੀ।
ਤੇ ਇਹ ਆਪਣੇ ਘਰ ਨਹੀਂ ਗਿਆ ਜੇਠੂਵਾਲ, ਇਹ ਸਿੱਧਾ ਹੀ ਆਪਣੇ ਸਾਡੇ ਘਰ ਗਿਆ। ਤੇ ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਗੇਟ ਟੱਪ ਕੇ ਸਾਡੇ ਘਰ ਚਲ ਗਿਆ ਜੀ।
ਜੀ।
ਹਾਂਜੀ। ਤੇ ਸਾਡੀ ਕੁੜੀ ਨੂੰ ਆਂਹਦਾ ਵੀ ਚੱਲ, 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 ਜਾਣਾ ਵਾ, ਜਾਣਾ ਵਾ।
ਜੀ।
ਤੇ ਅਸੀਂ ਆਖਿਆ ਹਨੇਰਾ ਹੋ ਗਿਆ, ਹੁਣ ਨਹੀਂ, ਅਜੇ ਨਹੀਂ ਜਾਣਾ, ਸਵੇਰੇ ਚੱਲ ਜਿਓ। ਨਹੀਂ ਜਾਣਾ, ਜਾਣਾ। ਅਸੀਂ ਆਖਿਆ ਮੁੰਡੇ ਨੂੰ ਵੀ ਨਾਲ ਲੈ ਜਾਓ ਆਪਣੇ ਨੂੰ।
ਜੀ।
ਤੇ ਆਂਹਦੇ ਨਹੀਂ, ਇਹ ਮੁੰਡਾ ਅਸੀਂ ਸਵੇਰੇ ਆਣ ਕੇ ਲੈ ਜਾਵਾਂਗੇ।
ਜੀ।
ਹਾਂਜੀ, ਤੇ ਉਹ ਫੇਰ ਚਲ ਗਏ।
ਜੀ।
ਜ਼ਬਰਦਸਤੀ ਲੈ ਗਿਆ। ਤੇ ਮੁੜ ਕੇ ਦੋਈਂ ਕੁ ਦਿਨੀਂ ਆਏ ਤੇ ਕਹਿਣ ਲੱਗੇ ਵੀ ਅਸੀਂ ਹੁਣ ਮੁੰਡੇ ਨੂੰ ਲੈ ਜਾਂਦੇ ਹਾਂ। ਅਸੀਂ ਚਲੋ ਠੀਕ ਆ। ਤੇ ਉਹ ਬਾਅਦ 'ਚ ਲੈ ਗਏ ਮੁੰਡੇ ਨੂੰ। ਫੇਰ ਦੋ ਕੁ ਦਿਨ ਬਾਹਰ ਰਹੇ ਤੇ ਫੇਰ ਆ ਗਏ, ਫੇਰ ਛੱਡ ਗਏ ਮੁੰਡੇ ਨੂੰ।
ਜੀ।
ਤੇ ਫੇਰ ਮੁੜ ਕੇ ਫੇਰ ਕੱਲ੍ਹ ਦੇ ਗਏ ਆ, ਪਰਸੋਂ ਦੇ, ਤੇ ਆਂਹਦੇ ਵੀ ਅਸੀਂ ਫੇਰ ਸਾਡੇ ਘਰ ਹੁਣ ਲੋਹੜੀ ਮਨਾਉਣੀ ਇਹਦੀ ਕਾਕੇ ਦੀ, ਮੁੰਡੇ ਦੀ, ਤੇ ਫੇਰ ਅਸੀਂ ਆਣ ਕੇ ਇਹਨੂੰ ਨਾਲੇ ਮੁੰਡੇ ਨੂੰ ਲੈ ਜਾਵਾਂਗੇ ਤੇ ਨਾਲੇ ਆਪਣੇ ਚੱਲ ਜਾਂਗੇ ਪਿੰਡ ਜੇਠੂਵਾਲ। ਤੇ ਸਾਨੂੰ ਫੇਰ ਕੋਈ ਹੁਣ ਆਪਣੇ ਮੈਟਰ ਨੇ ਨਾ ਹੋ ਗਿਆ ਸੀ ਜਦੋਂ।
ਤੇ ਕੋਈ ਤੁਹਾਡੀ ਲੜਕੀ ਨੇ ਦੱਸਿਆ ਕੋਈ ਝਗੜਾ ਵਗੈਰਾ ਚੱਲਦਾ ਹੈ?
ਸਾਨੂੰ ਉਹਨੇ ਕੋਈ ਦਿਲ ਦੀ ਆਪਣੀ ਗੱਲ ਨਹੀਂ ਦੱਸੀ ਜੀ।
ਜੀ।
ਹਾਂਜੀ, ਪਹਿਲਾਂ ਨਹੀਂ ਦੱਸਿਆ ਕੋਈ।
ਤੇ ਕਿਹੜੀ ਜਗ੍ਹਾ ਉਹਦਾ ਕਤਲ ਕੀਤਾ ਗਿਆ?
ਇੱਥੇ ਅੰਮ੍ਰਿਤਸਰ ਹੀ।
ਕਿਹੜੇ ਹੋਟਲ ਦੇ ਵਿੱਚ ਜੀ?
ਹੋਟਲ ਵਿੱਚ ਰਹਿੰਦੇ ਸੀ।
ਜੀ।
ਹਾਂਜੀ।
ਤੇ ਕਿਹੜੀ ਤਿੱਖੇ ਹਥਿਆਰਾਂ ਨਾਲ ਕੀਤਾ ਗਿਆ, ਕਿਹੜੀ ਚੀਜ਼ ਨਾਲ ਵਾਰ?
ਕਰਚਾਂ ਮਾਰੀਆਂ ਤਿੱਖੇ ਤੇ।
ਕਿਰਚਾ ਮਾਰੀਆਂ?
ਹਾਂਜੀ।
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਜਾਂ ਕੁਛ ਵੀ ਦੱਸਿਆ ਹੋਵੇ?
ਨਹੀਂ, ਸਾਨੂੰ ਨਹੀਂ ਇਹ ਸਾਡੇ ਬਾਰੇ ਨਹੀਂ ਕੋਈ ਉਹਨਾਂ ਆਪਣੇ ਦੱਸਿਆ ਨਹੀਂ ਉਹਨੇ, ਸਾਡੀ ਗੁੱਡੀ ਨੇ ਨਹੀਂ ਦੱਸਿਆ ਸਾਨੂੰ ਵੀ ਮੇਰਾ ਕੋਈ ਝਗੜਾ ਹੋਇਆ ਜਾਂ ਕਿੱਦਾਂ ਨਹੀਂ, ਬਾਹਰ ਦਾ ਕੋਈ ਪਤਾ ਨਹੀਂ ਹੁਣ ਕੀ ਗੱਲ ਕੀ ਨਹੀਂ ਹੈ।
ਕੀ ਕਿਹੜੀ ਕੰਟਰੀ 'ਚ ਹੀ ਕੁੜੀ ਵੀ ਤੁਹਾਡੀ ਪੱਕੀ ਹੀ ਬਾਹਰ?
ਹਾਂਜੀ, ਉੱਥੇ ਹੀ।
ਕਿਹੜੀ ਕੰਟਰੀ 'ਚ ਜੀ?
ਇਹ ਹੈਗੀ ਆਪਣੇ ਆਸਟ੍ਰੇਲੀਆ। ਹਾਂਜੀ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਸਾਨੂੰ ਹੁਣ ਹੱਕ ਤੇ ਇਨਸਾਫ ਮਿਲਣਾ ਚਾਹੀਦਾ, ਕੀ ਗੱਲ ਹੋਈ ਹੈ ਕੀ ਨਹੀਂ। ਹਾਂਜੀ, ਕਿਹੜੀ ਗੱਲੋਂ ਇਹ ਮਰਡਰ ਕਰ ਦਿੱਤਾ ਸਾਡੀ ਕੁੜੀ ਦਾ।
1:30 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ 112 ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਆ ਜਿਹੜੀ ਹੋਟਲ ਕੁਈਨਜ਼ ਰੋਡ ਤੇ ਆ, ਕੋਰਟ ਰੋਡ ਦੇ ਉੱਤੇ ਆ, ਉਹਦੇ 'ਚ ਆ। ਫਿਰ ਅਸੀਂ ਮੌਕੇ ਤੇ ਗਏ ਸੀ, SHO ਸਾਹਿਬ ਨੂੰ ਭੇਜਿਆ ਮੌਕੇ ਤੇ, ਮੈਂ ਵੀ ਗਿਆ ਸੀਗਾ। ਪਰ ਅਸੀਂ ਉਹਦੀ ਜਦੋਂ ਤਹਿਕੀਕਾਤ ਸਟਾਰਟ ਕੀਤੀ, ਉਸ ਲੜਕੀ ਦਾ ਨਾਂ ਉੱਥੋਂ ਡਾਕੂਮੈਂਟ ਮਿਲਣ ਦੇ ਉੱਤੇ ਪਤਾ ਲੱਗਾ ਪ੍ਰਭਜੋਤ ਕੌਰ ਆ। ਇਹ ਵੜੈਚ ਪਿੰਡ, ਕਾਹਨੂੰਵਾਨ ਪੁਲਿਸ ਸਟੇਸ਼ਨ, ਡਿਸਟ੍ਰਿਕਟ ਗੁਰਦਾਸਪੁਰ 'ਚ ਪੈਂਦਾ, ਉੱਥੋਂ ਦੀ ਨਿਵਾਸੀ ਸੀ ਤੇ ਮੈਰਿਡ ਸੀ ਮਨਦੀਪ ਸਿੰਘ ਢਿੱਲੋਂ ਨੇ, ਜੇਠੂਵਾਲ ਦੀ ਫੈਮਿਲੀ ਆ ਉਹਨਾਂ ਦੀ।
ਜੀ।
ਬੇਸਿਕਲੀ ਦੋਵੇਂ ਆਸਟਰੀਆ ਤੋਂ ਆਏ ਸੀਗੇ।
ਹੂੰ।
ਇੱਕ ਇਹਨਾਂ ਦਾ ਬੇਟਾ ਆ 7 6-7 ਮਹੀਨੇ ਦਾ, ਉਹਦਾ ਇੱਥੇ ਫੰਕਸ਼ਨ ਕਰਨ ਵਾਸਤੇ ਆਏ ਸੀ।
ਹੂੰ।
ਪਰ ਇਹਨਾਂ ਦੇ ਹੁਣ ਤੱਕ ਦੀ ਛਾਣਬੀਨ ਤੇ ਸਾਨੂੰ ਪਤਾ ਲੱਗਾ ਦੋਨਾਂ ਹੀ ਆਪਸ 'ਚ ਕੁਝ ਤਕਰਾਰ ਰਹਿੰਦੀ ਸੀ, ਝਗੜਾ ਸੀਗਾ, ਜਿਹਦੇ ਸਬੰਧ 'ਚ ਸਾਨੂੰ ਪੂਰਾ ਸ਼ੱਕ ਆ, ਯਕੀਨ ਵੀ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਆ, ਜਿਹੜੀ ਇਹ ਸਵੇਰੇ ਇਨਫੋਰਮੇਸ਼ਨ ਮਿਲੀ ਹੈ ਡੈੱਡ ਬੋਡੀ ਤੇ, ਇਹ ਉਹਦਾ ਮਰਡਰ ਕਰਕੇ ਤੇ ਇੱਥੋਂ ਫਰਾਰ ਹੋ ਗਿਆ।
ਜੀ, ਤੇ ਉਹਨਾਂ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ?
ਇਹਦੇ 'ਚ ਅਸੀਂ ਉਹਨਾਂ ਦੇ ਪੇਰੈਂਟਸ ਜਿਹੜੇ ਆ ਵੜੈਚ ਪਿੰਡ ਤੋਂ, ਸਰਦਾਰ ਕੁਲਵੰਤ ਸਿੰਘ, ਮੱਖਣ ਸਿੰਘ ਜਿਹੜੇ ਉਹਨਾਂ ਦੇ ਫਾਦਰ ਨੇ, ਉਹਨਾਂ ਨੂੰ ਬੁਲਾਇਆ, ਉਹਨਾਂ ਦੀ ਸਟੇਟਮੈਂਟ ਲਈ। ਉਹਨਾਂ ਨੇ ਜੋ ਸਾਨੂੰ ਦੱਸਿਆ ਕਿ ਵਾਕਿਆ ਥੋੜ੍ਹਾ ਬਹੁਤਾ ਇਹਨਾਂ ਦਾ ਤਕਰਾਰ ਝਗੜਾ ਸੀਗਾ, ਪਰ ਸੁਲਝ ਗਿਆ ਸੀ। ਇਹਨਾਂ ਨੇ ਦੱਸਿਆ ਕਿ ਕਈ ਵਾਰੀ ਲੈ ਜਾਂਦਾ ਸੀ, ਪਰ ਉਹ ਵਜ੍ਹਾ ਜਿਹੜੀ ਹੈ ਉਹ ਇਹਨਾਂ ਦਾ ਰੰਜਿਸ਼ ਬਣ ਗਈ ਜਿਹੜੀ ਉਹਦੇ ਤਹਿਤ ਇਹ ਮਰਡਰ ਕਰਕੇ ਤੇ ਫਰਾਰ ਹੋ ਗਿਆ।
ਅੱਛਾ, ਹੋਟਲ ਦਾ ਨਾਂ ਕੀ ਸੀ ਸਰ? ਕੀ ਹੈ?
ਹੋਟਲ ਫੇਅਰਵੇ ਆ ਇੱਥੇ ਜਿਹੜਾ ਇਹਦਾ ਕੋਰਟ ਰੋਡ ਦੇ ਉੱਤੇ।
ਹਾਂਜੀ, ਤੇ ਇਹ 'ਚ ਕਾਰਵਾਈ ਕੀਤੀ ਜਾ ਰਹੀ ਸਰ ਪੁਲਿਸ ਵੱਲੋਂ ਪੂਰੀ ਜੀ?
ਹਾਂ, ਕਾਰਵਾਈ ਕੀਤੀ ਜਾ ਰਹੀ ਹੈ। ਪਰਚਾ ਦਰਜ ਉਹਨਾਂ ਦੇ ਸਟੇਟਮੈਂਟ ਜਿਹੜੇ ਫਾਦਰ ਦੇ ਬਿਆਨ ਤੇ ਦਰਜ ਕਰਨ ਲੱਗੇ ਆ।
ਹੂੰ।
ਬਾਕੀ ਕਾਨੂੰਨ ਅਨੁਸਾਰ ਜਿੰਨੇ ਕਾਰਵਾਈ ਹੈ ਉਹ ਅਮਲ 'ਚ ਲਿਆ ਕੇ ਤੇ ਇਹਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼।
ਕਾਰਨਾਂ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ, ਕੀ ਕਾਰਨ ਕੀ ਨੇ?
ਹਾਂ, ਉਹ ਕਰਾਂਗੇ, ਜੋ ਜੋ ਪਰਚੇ 'ਚ ਲਿਖਾਉਣਗੇ।
ਠੀਕ ਹੈ।